ਇਲੈਕਸ਼ਨ ਵੇਲੇ ਵੀ ਤੁਸੀਂ ਦੇਖਿਆ ਕਿ ਕਾਂਗਰਸ ਤੇ ਆਮ ਆਦਮੀ ਇੱਕੋ ਹੀ ਬੂਥ 'ਚ ਜਾ ਕੇ ਬਹਿ ਗਏ ਸੀਗੇ। ਇਹਨਾਂ ਨੇ ਬਾਈ 'ਚ ਵੀ ਆਹੀ ਕੀਤਾ ਸੀਗਾ ਕਿ ਕਾਂਗਰਸ ਨੇ ਆਪਣੀ ਵੋਟ ਆਮ ਆਦਮੀ ਨੂੰ ਦੇ ਦਿੱਤੀ, ਤੇ ਹੁਣ ਤਾਂ ਆਡੀਓ ਵੀ ਵਾਇਰਲ ਹੋਈ ਹੈ ਜਿੱਥੇ ਕਿਹਾ ਗਿਆ ਕਿ ਹਰਸਿਮਰਤ ਨੂੰ ਹਰਾਣਾ ਹੈ, ਇਸ ਕਰਕੇ ਤੁਸੀਂ ਆਪ ਨੂੰ ਵੋਟ ਪਾ ਦਿਓ। ਸਾਰੇ ਇਕੱਠੇ ਹੋ ਕੇ, ਭਾਵੇਂ ਭਾਜਪਾ ਹੋਏ, ਭਾਵੇਂ ਆਪ ਹੋਏ, ਭਾਵੇਂ ਕਾਂਗਰਸ ਹੋਏ, ਇਹਨਾਂ ਦਾ ਇੱਕੋ ਹੀ ਨਿਸ਼ਾਨਾ ਸੀ, ਖੇਤਰੀ ਪਾਰਟੀ ਨੂੰ ਖਤਮ ਕਰਨਾ ਹੈ, ਤਕੜੀ ਨੂੰ ਖਤਮ ਕਰਨਾ ਹੈ, ਬਾਦਲ ਪਰਿਵਾਰ ਨੂੰ ਖਤਮ ਕਰਨਾ ਹੈ। ਸੋ ਮੈਂ ਲੋਕਾਂ ਨੂੰ ਕਵਾਂਗੀ ਕਿ ਇਹ ਸਾਰੀ ਤਾਕਤਾਂ ਤੁਹਾਡੀ ਖੇਤਰੀ ਪਾਰਟੀ ਨੂੰ ਖਤਮ ਕਰਕੇ ਪੰਜਾਬ ਦੇ ਉੱਤੇ ਹਾਵੀ ਹੋ ਕੇ ਸਾਡੇ ਕਿਸਾਨਾਂ ਦੇ ਉੱਤੇ, ਸਾਡੇ ਨੌਜਵਾਨਾਂ ਦੇ ਉੱਤੇ ਸਾਡਾ ਪਾਣੀ ਖੋਹਣਾ ਚਾਹੁੰਦੇ ਨੇ, ਸਾਡੇ ਹੱਕ, ਸਾਡੀ ਰਾਜਧਾਨੀ, ਸਾਡੇ ਧਾਰਮਿਕ ਸਥਾਨ। ਤਕੜੇ ਹੋ ਕੇ ਆਪਾਂ ਇਹਨਾਂ ਪੰਜ ਬਾਈ ਇਲੈਕਸ਼ਨ 'ਚ ਉਸ ਵਿਧਾਨ ਸਭਾ 'ਚ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਦੀ ਆਵਾਜ਼ ਭੇਜੀਏ। ਅੱਜ ਜਿੱਥੇ ਦੁੱਖ ਇਸ ਗੱਲ ਦਾ ਜ਼ਰੂਰ ਹੁੰਦਾ ਹੈ ਕਿ ਇਹਨਾਂ ਦਿਨਾਂ 'ਚ ਜਿੱਥੇ ਟੈਂਕਾਂ ਤੋਪਾਂ ਦੇ ਨਾਲ ਕਾਂਗਰਸ ਸਰਕਾਰਾਂ ਨੇ ਸਾਡੇ ਧਾਰਮਿਕ ਸਥਾਨਾਂ ਨੂੰ ਢਹਿ ਢੇਰੀ ਕੀਤਾ ਸੀ, ਤੇ ਭਾਵੇਂ ਮੈਂ ਕਹਿ ਸਕਾਂ ਕਿ ਹਿੰਦੂ ਭਾਈਚਾਰਾ ਇਕੱਠਾ ਹੋ ਗਿਆ ਰਾਮ ਮੰਦਿਰ ਦੇ ਮਗਰ, ਲੇਕਿਨ ਦੁੱਖ ਦੀ ਗੱਲ ਹੈ ਕਿ ਕਿਤੇ ਨਾ ਕਿਤੇ ਪੰਜਾਬ 'ਚ ਦੇਖਣ ਨੂੰ ਮਿਲਿਆ ਕਿ ਕੁਝ ਇਲਾਕੇ ਦੇ ਸਾਡੇ ਸਿੱਖ ਭਰਾ ਇਕੱਠੇ ਹੋ ਗਏ ਉਹਨਾਂ ਪਾਰਟੀਆਂ ਦੇ ਮਗਰ ਜਿਨ੍ਹਾਂ ਪਾਰਟੀਆਂ ਨੇ ਇਹੋ ਜਿਹਾ ਸਾਡੇ ਧਾਰਮਿਕ ਸਥਾਨਾਂ ਤੇ ਸਿੱਖ ਕੌਮ ਦੇ ਉੱਤੇ ਕਹਿਰ ਢਾਇਆ ਸੀਗਾ। ਸੋ ਇਹ ਬੜੀ ਦੁੱਖ ਦੀ ਗੱਲ ਹੈ। ਮੈਂ ਬੇਨਤੀ ਕਰਾਂਗੀ ਕਿ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਹੁਣ ਵਿਧਾਨ ਸਭਾ 'ਚ ਖੇਤਰੀ ਪਾਰਟੀ ਦੀ ਆਵਾਜ਼ ਭੇਜੀਏ ਤਾਂ ਕਿ ਆ ਭਗਵੰਤ ਮਾਨ ਦੀ ਨਿਕੰਮੀ ਫੇਲਡ ਸਰਕਾਰ, ਵੈਸੇ ਤਾਂ ਇਹਨੂੰ ਅਸਤੀਫਾ ਦੇਣਾ ਚਾਹੀਦਾ ਹੈ, ਜਿਹੜਾ ਤੇਰਾਂ ਦੀ ਤੇਰਾਂ ਕਹਿੰਦਾ ਸੀਗਾ, ਇਹਨੂੰ ਅਸਤੀਫਾ ਦੇਣਾ ਚਾਹੀਦਾ ਕਿਉਂਕਿ ਲੋਕਾਂ ਨੇ ਨਕਾਰਿਆ ਹੈ, ਤੇ ਉਸ ਵਿਧਾਨ ਸਭਾ 'ਚ ਪਹੁੰਚ ਕੇ ਆਪਣੇ ਪੰਜਾਬ ਦੇ ਹੱਕਾਂ ਦੀ ਲੜਾਈ ਵਾਸਤੇ ਅਕਾਲੀ ਦਲ ਨੂੰ ਭੇਜੋ, ਕਿਉਂਕਿ ਆਹ ਦੋਵਾਂ ਤਾਂ ਰਲੀ ਹੋਈਆਂ ਨੇ। ਇਹਨਾਂ ਤੇ ਇੱਕ ਦੂਜੇ ਦੇ ਖਿਲਾਫ ਕੀ ਕਰਨਾ ਹੈਗਾ, ਇਹ ਤਾਂ ਫਿਕਸਡ ਮੈਚ ਇਹਨਾਂ ਦੇ ਪਰਦੇ ਦੇ ਪਿੱਛੇ ਤੇ ਪਰਦੇ ਦੇ ਅੱਗੇ ਸਾਰੀ ਦੁਨੀਆ ਸਾਹਮਣੇ ਹੈ। ਜੇ ਪੰਜਾਬ ਵਾਸਤੇ ਲੜਨਾ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਤਕੜੀ ਗਿਣਤੀ ਨਾਲ ਕਾਮਯਾਬ ਕਰਕੇ ਵਿਧਾਨ ਸਭਾ 'ਚ ਭੇਜੋ।
ਮੈਡਮ, ਸੰਸਦ ਕੰਗਨਾ ਰਣੌਤ ਦੇ ਉੱਤੇ ਜਿਹੜਾ ਹਮਲੇ ਹੋਇਆ ਹੈਗਾ, ਤੁਸੀਂ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਦੇਖੋ, ਮੈਂ ਆਹ ਕਹਿੰਦੀ ਆ ਕਿ ਹਰੇਕ ਬੰਦੇ ਨੂੰ ਆਪਦੀ ਜ਼ਬਾਨ ਦੇ ਉੱਤੇ ਲਗਾਮ ਰੱਖਣੀ ਚਾਹੀਦੀ ਹੈ। ਤੁਸੀਂ ਇੱਕ ਇੱਕ ਅਹੁਦੇ 'ਚ ਬੈਠੇ ਹੋ ਅੱਜ ਤਾਂ, ਲੇਕਿਨ ਜਦ ਅਹੁਦੇ 'ਚ ਨਹੀਂ ਵੀ ਸੀਗੇ, ਤੁਸੀਂ ਇੱਕ ਇਹੋ ਜਿਹੇ ਕਿੱਤੇ ਦੇ ਨਾਲ ਸੀਗੇ ਜਿੱਥੇ ਤੁਹਾਡੇ ਮਗਰ ਬਹੁਤ ਲੋਕੀ ਸੁਣਨ ਵਾਲੇ ਬਹੁਤ ਸੀਗੇ, ਲੇਕਿਨ ਉਸ ਅਹੁਦੇ 'ਚ ਬਹਿ ਕੇ ਜੇ ਤੁਸੀਂ ਆਪਣੀ ਜ਼ਬਾਨ ਦੇ ਉੱਤੇ ਲਗਾਮ ਨਹੀਂ ਰੱਖਦੇ ਤੇ ਉਸ ਜ਼ਬਾਨ ਦੇ ਨਾਲ ਤੁਸੀਂ ਨਫ਼ਰਤ ਫੈਲਾਉਂਦੇ ਹੋ, ਤਾਂ ਫਿਰ ਉਸ ਨਫ਼ਰਤ ਦਾ ਨਤੀਜਾ ਤਾਂ ਕਿਸੇ ਟਾਈਮ ਸਾਹਮਣੇ ਆਊਗਾ। ਸੋ ਮੈਂ ਸਮਝਦੀ ਹਾਂ ਕਿ ਬਹੁਤ ਜਿਹੜਾ ਵੀ ਹੋਇਆ ਬਹੁਤ ਮਾੜਾ ਹੋਇਆ, ਤੇ ਹੋਣ ਤੋਂ ਬਾਅਦ ਪਹਿਲੇ ਵੀ ਜੋ ਬੋਲੇ ਉਹਦਾ ਨਤੀਜਾ ਉਹਨਾਂ ਨੂੰ ਭੁਗਤਣਾ ਪਿਆ, ਤੇ ਉਹਦੇ ਬਾਅਦ ਵੀ ਜੋ ਬੋਲ ਰਹੇ ਨੇ ਉਹ ਨਫ਼ਰਤ ਫੈਲਾਉਣ ਦੀ ਰਾਜਨੀਤੀ ਨੂੰ ਦੇਸ਼ ਨੇ ਨਕਾਰਿਆ ਹੈ। ਹੁਣ ਆਪ ਦੇ ਪਾਰਟੀ ਨੂੰ ਖੁਸ਼ ਕਰਨਾ ਛੱਡੋ ਤੇ ਲੋਕਾਂ ਦੀ ਖੁਸ਼ੀ, ਲੋਕਾਂ ਦਾ ਦਿਲ ਜਿੱਤਣਾ ਜਿੱਤਣ ਦਾ ਕੰਮ ਸ਼ੁਰੂ ਕਰੋ।
Thank you.